ਨਮਸਕਾਰ, ਮੈਂ ਹਾਂ ਆਰਤੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋਚੋ, ਜੇਕਰ ਤੁਸੀਂ ਫਲਾਈਟ ਫੜਨ ਦੇ ਲਈ ਨਿਕਲ ਚੁੱਕੇ ਹੋ, ਸਾਰੀ ਪ੍ਰਕਿਰਿਆ ਵੀ ਪੂਰੀ ਹੋ ਚੁੱਕੀ ਹੈ, ਬੱਸ ਤੋਂ ਬਾਅਦ ਤੁਸੀਂ ਏਅਰਪੋਰਟ ਤੇ ਪਹੁੰਚ ਚੁੱਕੇ ਹੋ ਆਪਣੀ ਫਲਾਈਟ ਫੜਨ ਦੇ ਲਈ, ਲੇਕਿਨ ਉੱਥੇ ਪਹੁੰਚਦੇ ਹੀ ਜੇਕਰ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਡੀ ਫਲਾਈਟ ਤਾਂ ਮਿਸ ਹੋ ਚੁੱਕੀ ਹੈ ਔਰ ਰਵਾਨਾ ਹੋ ਚੁੱਕੀ ਹੈ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਜੀ ਬਿਲਕੁਲ ਅੱਛਾ ਨਹੀਂ ਲੱਗੇਗਾ ਤੁਹਾਨੂੰ, ਕਿਉਂਕਿ ਅਜਿਹਾ ਹੀ ਮਾਮਲਾ ਬੈਂਗਲੁਰੂ ਦੇ ਏਅਰਪੋਰਟ ਤੇ ਦੇਖਣ ਨੂੰ ਮਿਲਿਆ, ਜਿੱਥੇ ਪੰਜਾਹ ਤੋਂ ਵੱਧ ਯਾਤਰੀਆਂ ਨੂੰ GO FIRST ਲਏ ਬਿਨਾਂ ਹੀ ਦਿੱਲੀ ਦੇ ਲਈ ਰਵਾਨਾ ਹੋ ਗਈ, ਜਿਸ ਨੂੰ ਲੈ ਕੇ ਯਾਤਰੀਆਂ ਦੇ ਵੱਲੋਂ ਏਅਰਪੋਰਟ ਤੇ ਵੱਡਾ ਹੰਗਾਮਾ ਕੀਤਾ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। GO FIRST ਫਲਾਈਟ ਪੰਜਾਹ ਤੋਂ ਵੱਧ ਯਾਤਰੀਆਂ ਨੂੰ ਲਏ ਬਗੈਰ ਹੀ ਦਿੱਲੀ ਦੇ ਲਈ ਰਵਾਨਾ ਹੋ ਗਈ। ਇਹ ਯਾਤਰੀ ਜਹਾਜ਼ ਦੇ ਵਿੱਚ ਚੜ੍ਹਨ ਦੇ ਲਈ ਸ਼ਟਲ ਬੱਸ ਦੇ ਵਿੱਚ ਉਡੀਕ ਹੀ ਰਹੇ ਸੀ। Directorate General of Civil Aviation ਨੇ ਇਸ ਘਟਨਾ ਬਾਰੇ ਏਅਰਲਾਈਨ ਤੋਂ ਰਿਪੋਰਟ ਵੀ ਮੰਗੀ ਹੈ। ਦੱਸ ਦਈਏ, ਕੁਝ ਯਾਤਰੀਆਂ ਨੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਕਿ ਬੱਸ 'ਚ ਸਵਾਰ ਯਾਤਰੀ ਬੈਂਗਲੌਰ ਤੋਂ ਦਿੱਲੀ ਜਾਣ ਵਾਲੀ ਫਲਾਈਟ 'ਚ ਸਵਾਰ ਨਹੀਂ ਹੋ ਸਕੇ। ਇਹ ਘਟਨਾ ਸੋਮਵਾਰ ਸ਼ਾਮ ਛੇ ਵੱਜ ਕੇ ਚਾਲੀ ਵਜੇ ਹੋਈ ਸੀ। ਤਾਂ ਦੱਸ ਦਈਏ, GO FIRST ਨੇ ਇਸ ਘਟਨਾ ਤੇ ਟਿੱਪਣੀ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਹੈ। ਹਾਲਾਂਕਿ ਇੱਕ ਟਵੀਟ ਦੇ ਵਿੱਚ ਏਅਰਲਾਈਨ ਨੇ ਉਪਭੋਗਤਾਵਾਂ ਨੂੰ ਆਪਣੇ ਵੇਰਵੇ ਸਾਂਝੇ ਕਰਨ ਦੇ ਲਈ ਕਿਹਾ ਅਤੇ ਯਾਤਰੀਆਂ ਨੂੰ ਹੋਈ ਅਸੁਵਿਧਾ ਦੇ ਲਈ ਮਾਫੀ ਵੀ ਮੰਗੀ ਹੈ। ਇੱਕ ਯਾਤਰੀ ਨੇ ਟਵੀਟ ਕੀਤਾ ਹੈ ਕਿ ਬੈਂਗਲੁਰੂ ਤੋਂ ਦਿੱਲੀ ਜਾਣ ਵਾਲੀ G eight one one six flight ਬਿਨਾਂ ਯਾਤਰੀਆਂ ਦੇ ਰਵਾਨਾ ਹੋ ਗਈ। ਇੱਕ ਬੱਸ ਦੇ ਵਿੱਚ ਪੰਜਾਹ ਤੋਂ ਵੱਧ ਯਾਤਰੀ ਇੱਥੇ ਹੀ ਰਹਿ ਗਏ ਅਤੇ ਜਹਾਜ਼ ਸਿਰਫ ਇੱਕ ਬੱਸ ਦੇ ਯਾਤਰੀ ਨੂੰ ਲੈ ਕੇ ਰਵਾਨਾ ਹੋ ਗਿਆ। ਜਾਣਕਾਰੀ ਮੁਤਾਬਿਕ D G C A ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਅਸੀਂ ਏਅਰਲਾਈਨ ਤੋਂ ਰਿਪੋਰਟ ਮੰਗੀ ਹੈ, ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਇੱਕ ਹੋਰ ਘਟਨਾ ਦੇ ਵਿੱਚ ਦਿੱਲੀ ਤੋਂ ਭੁਵਨੇਸ਼ਵਰ ਜਾ ਰਹੀ, ਤਾਂ ਦੱਸ ਦਈਏ ਕਿ D G C A ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਅਸੀਂ ਏਅਰਲਾਈਨ ਤੋਂ ਰਿਪੋਰਟ ਮੰਗੀ ਹੈ, ਢੁਕਵੀਂ ਕਾਰਵਾਈ ਕੀਤੀ ਜਾਵੇਗੀ। Bureau report, S M Z news.